ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਅਸੀਂ ਗੱਲ ਕਰ ਲਈ ਬੱਗਾ ਜੀ ਦੀ, ਉਸ ਤੋਂ ਬਾਅਦ ਗੱਲ।
ਦੇਖੋ ਜੀ, ਬਹੁਤ ਮੰਦਭਾਗਾ ਜੀ। ਅ, ਇਹ ਜਿਹੜਾ ਮਰਡਰ ਹੋਇਆ ਹੈ, ਇਹ ਇੱਕ ਤਰ੍ਹਾਂ ਨਾਲ ਅਮਨ, ਸ਼ਾਂਤੀ ਔਰ ਭਾਈਚਾਰੇ ਦਾ ਮਰਡਰ ਹੈ। ਪੁਲਿਸ ਦੀ ਫੇਲੀਅਰ ਹੈ, ਪ੍ਰਸ਼ਾਸਨ ਦੀ ਫੇਲੀਅਰ ਹੈ, ਇੰਟੈਲੀਜੈਂਸ ਏਜੰਸੀਆਂ ਦੀ ਫੇਲੀਅਰ ਹੈ। ਵੈਸੇ ਕਹਿਣਾ ਗਲਤ ਨਹੀਂ ਹੋਏਗਾ, ਜਦ ਤੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦਾ ਰਾਜ ਆਇਆ, ਤਦ ਤੋਂ ਲੁੱਟਾਂ ਖੋਹਾਂ, ਅ, ਡਕੈਤੀਆਂ ਔਰ ਇਹੋ ਜਿਹੇ ਮਰਡਰ ਦੇ ਕੇਸਿਸ ਵਧੇ ਨੇ। ਔਰ ਇਹ ਕਹਿਣਾ ਗਲਤ ਵੀ ਨਹੀਂ ਹੋਏਗਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਸੌ ਏਰੀਏ 'ਚ, ਸੌ ਹਿੱਸਿਆਂ 'ਚ ਪੰਜਾਬ ਨੂੰ ਵੰਡਿਆ ਹੈ ਔਰ ਜੋ ਸੌ ਹਿੱਸੇ 'ਚ ਪੰਜਾਬ 'ਚ ਵੰਡਿਆ ਹੈ, ਉਹਨਾਂ ਲੋਕਾਂ ਨੂੰ ਲੁੱਟਾਂ ਖੋਹਾਂ ਦਾ ਇਹਨਾਂ ਨੇ ਇੱਕ ਤਰ੍ਹਾਂ ਠੇਕਾ ਦਿੱਤਾ ਹੋਇਆ ਹੈ। ਔਰ ਮੈਨੂੰ ਜੋ ਪਤਾ ਲੱਗਿਆ ਹੈ, ਸੱਚ ਹੈ ਝੂਠ ਹੈ ਪਤਾ ਨਹੀਂ, ਇਹਨਾਂ ਨੂੰ ਉਹਦਾ ਪੈਸਾ ਵੀ ਆਉਂਦਾ ਹੈ। ਤੇ ਹੁਣ ਜਦ ਤੁਸੀਂ ਲੁੱਟ ਖੋਹ ਅਲਾਉ ਕਰਦੇ ਹੋ ਤੇ ਸਲੋਲੀ ਸਲੋਲੀ ਮਰਡਰ ਵੱਲ ਵੱਧਦਾ ਹੈ। ਔਰ ਇਹ ਜਿਹੜਾ ਇਹਨਾਂ ਨੇ ਅਲਾਉ ਕੀਤਾ ਹੈ, ਥੋੜ੍ਹੇ ਦਿਨ ਰੁਕ ਜਾਓ, ਇਹ ਬਹੁਤ ਬੁਰੀ ਤਰ੍ਹਾਂ ਜਿਹੜਾ।